ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਗਤ ਭਿਖਨ ਜੀ ਦੀ ਜੀਵਨੀ, ਜਨਮ ਅਤੇ ਬਚਪਨ। ਭਗਤ ਭਿਖਨ ਜੀ ਦਾ ਜਨਮ ਲਗਭਗ ਸੋਲ੍ਹਵੀਂ ਸਦੀ ਵਿੱਚ ਅਵਧ ਖੇਤਰ, ਉੱਤਰ ਪ੍ਰਦੇਸ਼ ਵਿੱਚ ਹੋਇਆ। ਉਹ ਇੱਕ ਸਧਾਰਨ ਪਰ ਧਾਰਮਿਕ ਪਰਿਵਾਰ ਵਿੱਚ ਜਨਮੇ। ਬਚਪਨ ਤੋਂ ਹੀ ਉਹਨਾਂ ਦਾ ਮਨ ਰੱਬੀ ਭਗਤੀ ਵੱਲ ਖਿੱਚਿਆ ਰਹਿੰਦਾ ਸੀ। ਜਦੋਂ ਹੋਰ ਬੱਚੇ ਖੇਡਾਂ ਵਿੱਚ ਮਸਤ ਹੁੰਦੇ ਸਨ, ਤਦੋਂ ਭਿਖਨ ਜੀ ਇਕੱਲੇ ਬੈਠ ਕੇ ਰੱਬੀ ਨਾਮ ਸਿਮਰਦੇ ਅਤੇ ਵੱਡੇ ਵੱਡੇ ਸਾਧੂਆਂ ਦੀਆਂ ਗੱਲਾਂ ਧਿਆਨ ਨਾਲ ਸੁਣਦੇ। ਗਿਆਨ ਅਤੇ ਸੰਗਤ। ਭਗਤ ਭਿਖਨ ਜੀ ਨੇ ਆਪਣਾ ਜੀਵਨ ਗਿਆਨ ਤੇ ਭਗਤੀ ਦੀ ਖੋਜ ਵਿੱਚ ਸਮਰਪਿਤ ਕੀਤਾ। ਉਹ ਅਕਸਰ ਮਹਾਨ ਸੰਤਾਂ, ਭਗਤਾਂ ਅਤੇ ਗਿਆਨੀਆਂ ਦੀ ਸੰਗਤ ਕਰਦੇ ਸਨ। ਮੰਨਿਆ ਜਾਂਦਾ ਹੈ ਕਿ ਉਹ ਰਾਮਾਨੰਦ ਸੰਪਰਦਾ ਨਾਲ ਸੰਬੰਧਿਤ ਸਨ ਅਤੇ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ ਵਰਗੇ ਮਹਾਨ ਭਗਤਾਂ ਤੋਂ ਪ੍ਰਭਾਵਿਤ ਹੋਏ। ਉਹ ਲੋਕਾਂ ਨੂੰ ਦੱਸਦੇ ਸਨ ਕਿ ਧਰਮ ਦਾ ਅਸਲ ਮਤਲਬ ਰਸਮਾਂ ਰਿਵਾਜਾਂ ਵਿੱਚ ਫਸਣਾ ਨਹੀਂ, ਸਗੋਂ ਮਨ ਨੂੰ ਪਵਿੱਤਰ ਕਰਕੇ ਰੱਬ ਨਾਲ ਜੋੜਨਾ ਹੈ। ਜੀਵਨ ਦਰਸ਼ਨ ਅਤੇ ਉਪਦੇਸ਼। ਭਗਤ ਭਿਖਨ ਜੀ ਨੇ ਲੋਕਾਂ ਨੂੰ ਸਪਸ਼ਟ ਕੀਤਾ ਕਿ ਇਸ ਦੁਨੀਆ ਦੀਆਂ ਸਾਰੀਆਂ ਵਸਤੂਆਂ ਅਸਥਿਰ ਹਨ। ਧਨ, ਮਾਇਆ, ਘਰ-ਬਾਰ, ਇੱਜ਼ਤ, ਇਹ ਸਭ ਕੁਝ ਸਮੇਂ ਨਾਲ ਖਤਮ ਹੋ ਜਾਂਦਾ ਹੈ। ਮਨੁੱਖ ਦੇ ਮਰਨ ਤੋਂ ਬਾਅਦ ਕੋਈ ਵੀ ਚੀਜ਼ ਸਾਥ ਨਹੀਂ ਦਿੰਦੀ, ਸਿਵਾਏ ਪਰਮਾਤਮਾ ਦੇ ਨਾਮ ਦੇ। ਉਹ ਕਹਿੰਦੇ ਸਨ, ਜਿਵੇਂ ਛਾਇਆ ਸੂਰਜ ਦੇ ਡੁੱਬਣ ਨਾਲ ਖਤਮ ਹੋ ਜਾਂਦੀ ਹੈ, ਤਿਵੇਂ ਸੰਸਾਰ ਦੇ ਸੁੱਖ ਵੀ ਨਾਸ਼ ਹੋ ਜਾਂਦੇ ਹਨ। ਮਨੁੱਖ ਨੂੰ ਚਾਹੀਦਾ ਹੈ ਕਿ ਜ਼ਿੰਦਗੀ ਵਿੱਚ ਨਾਮ ਦੀ ਕਮਾਈ ਕਰੇ। ਸੱਚੀ ਦੌਲਤ ਧਨ ਨਹੀਂ, ਸਗੋਂ ਰੱਬ ਦਾ ਨਾਮ ਹੈ। ਜੋ ਮਨੁੱਖ ਨਾਮ ਨੂੰ ਭੁੱਲ ਜਾਂਦਾ ਹੈ, ਉਹ ਆਪਣੇ ਜੀਵਨ ਦਾ ਅਸਲ ਮਕਸਦ ਗੁਆ ਲੈਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀ। ਭਗਤ ਭਿਖਨ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਉਨਾਹਠ ਰਾਗ ਸੋਰਠ ਵਿੱਚ ਦਰਜ ਹੈ। ਇਸ ਇੱਕ ਸ਼ਬਦ ਵਿੱਚ ਉਹ ਦੱਸਦੇ ਹਨ ਕਿ ਸੰਸਾਰ ਦੇ ਰਿਸ਼ਤੇ ਨਾਤੇ, ਦੌਲਤ, ਤਾਕਤ, ਇਹ ਸਭ ਅਸਥਿਰ ਹਨ। ਮਨੁੱਖ ਮਰਨ ਵੇਲੇ ਸਭ ਕੁਝ ਛੱਡ ਜਾਂਦਾ ਹੈ। ਉਸ ਵੇਲੇ ਸਿਰਫ ਨਾਮ ਹੀ ਸਾਥੀ ਬਣਦਾ ਹੈ। ਇਸ ਲਈ ਉਹ ਸਦਾ ਨਾਮ ਜਪਣ, ਸੇਵਾ ਕਰਨ ਅਤੇ ਸਾਧ ਸੰਗਤ ਵਿੱਚ ਜੁੜਨ ਦਾ ਉਪਦੇਸ਼ ਦਿੰਦੇ ਹਨ।
ਲੋਕਾਂ ਉੱਤੇ ਪ੍ਰਭਾਵ। ਭਗਤ ਭਿਖਨ ਜੀ ਦੀਆਂ ਗੱਲਾਂ ਲੋਕਾਂ ਦੇ ਦਿਲ ਨੂੰ ਛੂਹ ਲੈਂਦੀਆਂ ਸਨ। ਉਹਨਾਂ ਨੇ ਕਈਆਂ ਨੂੰ ਮਾਇਆ ਦੇ ਮੋਹ, ਹੰਕਾਰ ਅਤੇ ਜਾਤ-ਪਾਤ ਦੀ ਗਲਤ ਫਿਰਕਾਬੰਦੀ ਤੋਂ ਬਚਾਇਆ। ਉਹ ਲੋਕਾਂ ਨੂੰ ਸਰਲ ਜੀਵਨ ਅਤੇ ਉੱਚੇ ਵਿਚਾਰਾਂ ਦੀ ਰਾਹੀਂ ਰੱਬ ਨਾਲ ਜੋੜਦੇ ਸਨ। ਆਖਰੀ ਸਮਾਂ। ਭਗਤ ਭਿਖਨ ਜੀ ਨੇ ਆਪਣੀ ਪੂਰੀ ਉਮਰ ਨਾਮ ਭਗਤੀ ਵਿੱਚ ਬਿਤਾਈ। ਉਹ ਅੰਤਲੇ ਸਮੇਂ ਤੱਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹੇ। ਉਹਨਾਂ ਦਾ ਵਿਸ਼ਵਾਸ ਸੀ ਕਿ ਜਿਸ ਨੇ ਨਾਮ ਕਮਾਇਆ, ਉਹੀ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੁੰਦਾ ਹੈ। ਯਾਦਗਾਰ। ਅੱਜ ਭਗਤ ਭਿਖਨ ਜੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਜੋ ਦਸ ਗੁਰੂ ਸਾਹਿਬਾਨ ਦੀ ਜਗਦੀ ਜੋਤ ਹੈ, ਜਿਨ੍ਹਾਂ ਵਿੱਚੋਂ ਪ੍ਰਤੱਖ ਗੁਰੂ ਦੇ ਦਰਸ਼ਨ ਹੁੰਦੇ ਹਨ। ਉਹਨਾਂ ਦੀ ਬਾਣੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਸੰਸਾਰ ਦੇ ਸਭ ਸੁੱਖ ਮਿਟ ਜਾਣ ਵਾਲੇ ਹਨ, ਪਰ ਨਾਮ ਹੀ ਸਦਾ ਸਾਥੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।